ਗੁੱਡ ਈਵਨਿੰਗ ਜੀ, ਮਾਰਨਿੰਗ ਦਾ ਟਾਈਮ ਹੈ, ਟਾਈਮ ਪੰਜ ਵੱਜ ਰਹੇ ਨੇ ਤੇ ਆਪਾਂ ਸਵੇਰੇ ਜਲਦੀ ਉੱਠ ਕੇ ਘੁੰਮਣ ਚੱਲੇ ਹਾਂ। ਗਲੀ ਦੇ ਵਿੱਚ ਦੇਖੋ ਹਨਾ, ਕੋਈ ਨਹੀਂ ਦਿਖ ਰਿਹਾ ਹੈਗਾ। ਸਵੇਰੇ ਸਵੇਰੇ ਇੰਨੀ ਸੁੰਨੀ ਪਈ ਹੈ ਗਲੀ। ਬਾਕੀ ਇਹ ਪਾਣੀ ਰਾਤੀ ਬਾਰਿਸ਼ ਆਈ ਸੀਗੀ, ਬਾਰਿਸ਼ ਦਾ ਪਾਣੀ ਹੈ। ਮੇਰੀ ਫਰੈਂਡ ਆ ਰਹੀ ਹੈ, ਮੈਂ ਉਹਦਾ ਵੇਟ ਕਰ ਰਹੀ ਹਾਂ ਖੜ੍ਹੀ। ਸਵੇਰੇ ਸਵੇਰੇ ਆਪਾਂ ਹੁਣ ਘੁੰਮਣ ਜਾਂਦੇ ਹਾਂ, ਬੜਾ ਵਧੀਆ ਨਾ ਮਾਈਂਡ ਫਰੈਸ਼ ਹੋ ਜਾਂਦਾ ਸਵੇਰੇ ਸਵੇਰੇ ਘੁੰਮ ਕੇ। ਬਾਕੀ ਬਾਰਿਸ਼ ਤੋਂ ਬਾਅਦ ਆਸਮਾਨ ਇੰਨਾ ਸਾਫ਼ ਹੈ ਨਾ, ਦਿਲ ਕਰ ਰਿਹਾ ਇੱਥੇ ਹੀ ਦੇਖਦੀ ਰਹਾਂ। ਫਰੈਸ਼ ਹਵਾ, ਠੰਡ ਚੜ੍ਹੀ ਜਾ ਰਹੀ ਹੈ ਇਸ ਟਾਈਮ ਘੁੰਮਦੇ ਹੋਏ। ਇੱਧਰ ਬੱਚਿਆਂ ਦੀ ਦੇਖੋ ਸਵੇਰੇ ਸਵੇਰੇ ਮਿਹਨਤ ਚੱਲ ਰਹੀ ਆ, ਬਹੁਤ ਮਿਹਨਤ ਕਰ ਰਹੇ ਨੇ ਇਹ ਬੱਚੇ। ਜੂਨ ਦੀਆਂ ਛੁੱਟੀਆਂ ਦਾ ਇੰਨਾ ਲਾਹਾ ਸਾਨੂੰ ਲੱਗਿਆ ਹੋਇਆ ਨਾ ਕਿ ਘੁੰਮ ਘੁੰਮ ਕੇ ਨਾ ਹੁਣ ਪਤਲੇ ਹੋਣ ਆਏ। ਇਹ ਮੇਰੀ ਫਰੈਂਡ ਸਾਈਕਲਿੰਗ ਕਰਕੇ ਪਤਲੀ ਹੋਏਗੀ। ਆਜੋ ਆਜੋ, ਜਲਦੀ ਕਰੋ, ਲਗਾਈ ਚਲੋ ਗੇੜੇ।
ਸਾਈਕਲ ਚਲਾਣੀ ਔਖੀ ਹੈ ਯਾਰ ਪੈਦਲ ਤੋਂ।
ਹਾਂ, ਸਾਈਕਲ ਚਲਾਣੀ ਬਹੁਤ ਔਖੀ ਹੈ। ਬਾਕੀ ਦਿਨ ਚ ਪਤਾ ਲੱਗੇਗਾ ਅਸਲੀ, ਜੇ ਨਹੀਂ ਉੱਠਿਆ ਜਾਣਾ ਲੱਤਾਂ ਤੋਂ।
तो कैसे?
हैं?
आज भी नहीं उठ रहे थे तो।
सुबह फोन करके पूछ रहे हैं, कह रहे चलना कि नहीं चलना। भी आप ऐसे बोलो। नहीं नहीं, पता क्या आया, ये देखते हैं कि अगर कोई जवाब दे दे भी हाँ, ये चीज़ बोल दे कि हाँ जी हमने नहीं जाना है। मैंने कहा देख लो अगर जाना है, मैं कुछ नहीं बोली हैगी, मैं कहा देख लो अगर जाना है आपने। ਘਰ ਵਾਪਸ ਆ ਕੇ ਸਭ ਤੋਂ ਪਹਿਲਾਂ ਮੈਂ ਗਰਮ ਪਾਣੀ ਕੀਤਾ, ਪੌਣਾ ਇੱਕ ਗਲਾਸ ਗਰਮ ਪਾਣੀ, ਇੱਕ ਪਾਵਾਂਗੀ ਵਿੱਚ ਨਿੰਬੂ ਅਤੇ ਇੱਕ ਚਮਚ ਪਾਵਾਂਗੀ ਸ਼ਹਿਦ ਦਾ। ਸਭ ਤੋਂ ਪਹਿਲਾਂ ਤਾਂ ਆਰਾਮ ਨਾਲ ਬਹਿ ਕੇ ਇਹ ਪੀਂਦੀ ਹਾਂ, ਉਸ ਤੋਂ ਬਾਅਦ ਸਬਜ਼ੀ ਬਣਾਉਂਦੇ ਹਾਂ ਆਪਾਂ। ਸਵੇਰੇ ਸਵੇਰੇ ਦੰਦ ਖੱਟੇ ਹੋ ਜਾਣਗੇ ਅੱਜ, ਕਿਉਂਕਿ ਨਾ ਨਿੰਬੂ ਮੈਂ ਨਹੀਂ ਲੈ ਸਕਦੀ ਹੈਗੀ, ਦੰਦ ਖੱਟੇ ਹੋ ਜਾਂਦੇ ਨੇ। ਬਾਕੀ ਸਬਜ਼ੀ ਅੱਜ ਬਣ ਰਹੀ ਹੈ ਆਪਣੇ ਰਾਜਮਾਂਹ ਚਾਵਲ। ਰਾਜਮਾਂਹ ਰੱਖ ਦਿੱਤੇ ਉਬਾਲੀ ਲਈ, ਨਾਲ ਆਲੂ ਵੀ ਪਾ ਦਿੱਤੇ ਵਿੱਚ ਹੀ। ਆਲੂ ਪਾਵਾਂਗੇ ਦੋ ਦੋ ਆਲੂ ਪਾ ਕੇ। ਇੰਨੇ ਮੈਂ ਕਿਹਾ ਚਲੋ ਰਾਜਮਾਂਹ ਉਬਲਣਗੇ, ਇੰਨੇ ਬਹਿ ਕੇ ਆਪਣੀ ਡਰਿੰਕ ਰੈਡੀ ਕੀਤੀ ਹੈ ਜੋ ਉਹ ਪੀਂਦੇ ਹਾਂ ਅਤੇ ਦੂਜਾ ਮਸਾਲਾ ਰੈਡੀ ਕਰਦੇ ਹਾਂ। ਥੋੜ੍ਹਾ ਜਿਹਾ ਨਾ ਪਾਣੀ ਮੇਰੇ ਕੋਲੋਂ ਜ਼ਿਆਦਾ ਗਰਮ ਹੋ ਗਿਆ, ਵੈਸੇ ਤਾਂ ਕੋਸਾ ਕੋਸਾ ਜਿਹਾ ਪੀ ਲਈਏ ਉਹ ਵੀ ਠੀਕ ਹੈ, ਲੇਕਿਨ ਜ਼ਿਆਦਾ ਗਰਮ ਪੀ ਰਹੇ ਹਾਂ ਉਹ ਵੀ ਜ਼ਿਆਦਾ ਫਾਇਦਾ ਹੀ ਮਿਲਣਾ ਉਸ ਤੋਂ ਵੀ ਆਪਾਂ ਨੂੰ। ਬੋਡੀ ਦੇ ਵਿੱਚ ਜਿੰਨਾ ਵੀ ਐਕਸਟਰਾ ਫੈਟ ਹੈ ਨਾ, ਉਹ ਸਾਰਾ ਘੱਟ ਹੋ ਜਾਣਾ। ਇਹ ਬਹੁਤ ਫਾਇਦੇਮੰਦ ਫਾਇਦੇਮੰਦ ਹੈ ਆਪਣੇ ਲਈ ਸਵੇਰੇ ਸਵੇਰੇ ਖਾਲੀ ਪੇਟ ਇਹ ਪਾਣੀ ਪੀਣਾ।
ਸਬਜ਼ੀ ਬਣ ਗਈ, ਚਾਵਲ ਵੀ ਬਣ ਗਏ ਨੇ। ਚਾਵਲ ਆਪਾਂ ਇੱਧਰ ਕੁੰਡੀ ਤੇ ਰੱਖ ਦਿੱਤੀ ਪਤੀਲੀ ਤੇ ਸਬਜ਼ੀ ਰਿੱਝ ਰਹੀ ਆ। ਸਬਜ਼ੀ ਵੀ ਹੁਣ ਬਣ ਕੇ ਰੈਡੀ ਹੋ ਜਾਣੀ ਹੈ। ਤੇ ਇੱਧਰ ਦੁੱਧ ਉਬਾਲੀ ਦੇ ਦਿੱਤਾ। ਇਹ ਸਵੇਰੇ ਸਵੇਰੇ ਆਇਆ ਸੀਗਾ ਫਰੂਟ ਵਾਲਾ ਭਾਈ, ਫਰੂਟ ਲੈ ਲਏ ਬੱਚਿਆਂ ਲਈ। ਪਹਿਲਾ ਦਿਨ ਅੱਜ ਬੱਚਿਆਂ ਦਾ ਛੁੱਟੀ ਦਾ। ਮੈਂ ਕਿਹਾ ਜਿਹੜੀ ਬੱਚਿਆਂ ਨੂੰ ਛੋਟੀ ਛੋਟੀ ਜਿਹੀ ਭੁੱਖ ਲੱਗਦੀ ਆ, ਉਹਦੇ ਲਈ ਫਰੂਟ ਘਰ 'ਚ ਜ਼ਰੂਰੀ ਨੇ। ਅੰਬ ਲਏ ਨੇ ਤੇ ਆੜੂ ਲੈ ਲਏ, ਕੇਲੇ ਲੈ ਲਏ। ਇਹਨਾਂ ਨੂੰ ਵਾਸ਼ ਕਰਕੇ ਰੱਖਦੀ ਹਾਂ ਹੁਣ। ਬੱਚਿਆਂ ਨੂੰ ਛੁੱਟੀਆਂ ਹੋ ਚੁੱਕੀਆਂ ਨੇ ਤੇ ਸਭ ਤੋਂ ਪਹਿਲਾਂ ਮੈਂ ਇਹ ਕੰਮ ਕਰ ਰਹੀ ਹਾਂ ਕਿ ਘਰ ਦੇ ਵਿੱਚ ਫਰੂਟ ਬੱਚਿਆਂ ਦੇ ਖਾਣ ਲਈ, ਨਿੱਕੀ ਮੋਟੀਆਂ ਚੀਜ਼ਾਂ ਜੋ ਵੀ ਬੱਚੇ ਹੈ ਨਾ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਖਾਂਦੇ ਰਹਿਣ, ਕਿਉਂਕਿ ਗਰਮੀ ਦੇ ਵਿੱਚ ਗਰਮੀ ਤੋਂ ਬਚਣ ਲਈ ਸਭ ਤੋਂ ਵਧੀਆ ਤਰੀਕਾ ਇਹੀ ਹੈ ਕਿ ਘੰਟੇ ਬਾਅਦ, ਦੋ ਘੰਟੇ ਬਾਅਦ ਕੁਝ ਨਾ ਕੁਝ ਖਾਂਦੇ ਰਹੋ। ਅਤੇ ਬੱਚੇ ਘਰੇ ਰਹਿੰਦੇ ਨੇ, ਬੱਚਿਆਂ ਨੂੰ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਕੁਝ ਨਾ ਕੁਝ ਖਾਣ ਨੂੰ ਚਾਹੀਦਾ ਹੁੰਦਾ ਏ। ਸਵੇਰੇ ਆਇਆ ਸੀ ਫਰੂਟ ਵਾਲਾ, ਫਿਰ ਮੈਂ ਫਰੂਟ ਲੈ ਲਏ। ਬਾਕੀ ਬੱਚਿਆਂ ਲਈ ਹੋਰ ਵੀ ਹੈ ਨਾ ਥੋੜ੍ਹਾ ਬਹੁਤਾ ਸਮਾਨ ਹੈ ਜਿਹੜਾ ਉਹ ਮੰਗਵਾ ਕੇ ਰੱਖਦੀ ਹਾਂ। ਵਾਰ ਵਾਰ ਬੱਚੇ ਦੁਕਾਨਾਂ 'ਤੇ ਨਾ ਫਿਰਨ, ਉਹ ਵੀ ਚੰਗਾ ਨਹੀਂ ਲੱਗਦਾ ਹੈਗਾ। ਇਸ ਕਰਕੇ ਹੁਣ ਬੱਚਿਆਂ ਲਈ ਘਰੇ ਥੋੜ੍ਹਾ ਬਹੁਤਾ ਸਮਾਨ ਹੈ ਜਿਹੜਾ ਇਕੱਠਾ ਮੰਗਵਾ ਕੇ ਰੱਖ ਲੈਂਦੀ ਹਾਂ, ਤਾਂ ਜੋ ਬੱਚਿਆਂ ਨੂੰ ਜਦੋਂ ਭੁੱਖ ਲੱਗੇ ਉਦੋਂ ਬੱਚੇ ਆਪਣਾ ਚੱਕਣ ਅਤੇ ਖਾਣ। ਮਾਵਾਂ ਦੀ ਵੀ ਅੱਧੀ ਟੈਨਸ਼ਨ ਘੱਟ ਜਾਂਦੀ ਹੈ ਫਿਰ ਇਸ ਤਰ੍ਹਾਂ ਕਰਨ ਨਾਲ। ਨਹੀਂ ਤਾਂ ਬੱਚੇ ਜਦੋਂ ਹੈ ਨਾ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਕਦੀ ਕੁਝ ਮੰਗਣ ਖਾਣ ਨੂੰ, ਕਦੀ ਕੁਝ ਕਹਿਣ ਹੈ ਨਾ ਭੁੱਖ ਲੱਗੀ ਹੈ, ਫਿਰ ਹੋਰ ਕੰਮ ਵੀ ਕੋਈ ਨਹੀਂ ਹੁੰਦਾ ਹੈਗਾ। ਸੋ ਇਹ ਫਰੂਟ ਵਗੈਰਾ ਆਪਾਂ ਵਾਸ਼ ਕਰ ਦਿੱਤੇ ਅਤੇ ਫਰਿੱਜ 'ਚ ਲਗਾਵਾਂਗੇ ਬਾਅਦ ਦੇ ਵਿੱਚ। ਇੱਧਰ ਅੱਜ ਸਾਡੀ ਸਫਾਈ ਚੱਲ ਰਹੀ ਹੈ। ਮਨਪ੍ਰੀਤ ਆ ਗਈ ਸੀਗੀ ਮੇਰੀ ਹੈਲਪਰ। ਅੱਜ ਆਪਾਂ ਦੋ ਜਾਂ ਤਿੰਨ ਬੈੱਡਰੂਮ ਸਾਫ਼ ਕਰ ਦੇਣੇ ਨੇ। ਹਾਫ ਹਾਫ ਕਰਕੇ ਹੀ ਘਰ ਸਾਫ਼ ਕਰਦੀ ਹਾਂ ਮੈਂ। ਅਤੇ ਡੇਲੀ ਹੁਣ ਰਾਤ ਨੂੰ ਹਨੇਰੀ ਆਉਂਦੀ ਹੀ ਆਉਂਦੀ ਹੈ ਅਤੇ ਸਵੇਰੇ ਜਦੋਂ ਉੱਠਦੇ ਹਾਂ ਇੰਨੀ ਡਸਟਿੰਗ ਕਰਨੀ ਪੈ ਰਹੀ ਹੈ ਨਾ ਡੇਲੀ। ਮੈਂ ਮੈਨੂੰ ਤਾਂ ਖੁਦ ਇੰਨਾ ਗੁੱਸਾ ਚੜ੍ਹਿਆ ਪਿਆ ਵੀ ਜਿਸ ਤਰ੍ਹਾਂ ਕਿ ਅਸੀਂ ਅੱਜ ਸਫਾਈ ਕੀਤੀ ਹੈ, ਰਾਤ ਨੂੰ ਫੇਰ ਹਨੇਰੀ ਆ ਜਾਂਦੀ ਹੈ। ਅਤੇ ਦੂਜਾ ਹੈ ਨਾ ਵੀ ਘਰ ਦੇ ਵਿੱਚ ਰੇਤਾ ਮਿੱਟੀ ਘੱਟਾ ਚੰਗਾ ਵੀ ਨਹੀਂ ਲੱਗਦਾ ਹੈਗਾ। ਇੱਧਰ ਮਨਪ੍ਰੀਤ ਲੱਗੀ ਹੋਈ ਹੈ ਅਤੇ ਬਾਕੀ ਮੈਂ ਵੀ ਨਾਲ ਹੋ ਕੇ ਹੈਲਪ ਕਰਾ ਦਿੰਦੀ ਹਾਂ। ਮੈਂ ਜਿੰਨਾ ਕੁ ਮੇਰੇ ਕੋਲ ਪੋਸੀਬਲ ਹੁੰਦਾ ਮੈਂ ਕਰ ਦਿੰਦੀ ਹਾਂ, ਵੀ ਇਕੱਲਾ ਇਹ ਨਹੀਂ ਹੈਗਾ ਮਨਪ੍ਰੀਤ ਦੇ ਸਿਰ 'ਤੇ ਹੀ ਮੈਂ ਘਰ ਛੱਡ ਕੇ ਰੱਖਦੀ ਹਾਂ। ਕਿਚਨ ਦਾ ਤਾਂ ਸਾਰਾ ਕੰਮ ਇਸ ਟਾਈਮ ਮੈਂ ਨਿਬੇੜ ਲਿਆ, ਬਾਕੀ ਹੁਣ ਥੋੜ੍ਹੀ ਬਹੁਤੀ ਮੈਂ ਵੀ ਆਪਣੇ ਬੈੱਡਰੂਮ 'ਚ ਜਾ ਕੇ ਡਸਟਿੰਗ ਕਰਦੀ ਹਾਂ। ਡਸਟਿੰਗ ਕਰਨ ਤੋਂ ਬਾਅਦ ਨਾ ਬਹੁਤ ਸੋਹਣਾ ਸਾਫ ਸੁਥਰਾ ਜਿਹਾ ਡਰਾਇੰਗ ਰੂਮ ਲੱਗਦਾ ਸਾਡਾ। ਅਤੇ ਬਾਕੀ ਆ ਆਉਂਦਾ ਜਾਂਦਾ ਡਰਾਇੰਗ ਰੂਮ ਦੇ ਵਿੱਚ ਇੰਨਾ ਕੋਈ ਨਹੀਂ ਹੈਗਾ।
ਇਹ ਵਿੰਡੋ ਹੈਗੀ ਹੈ ਸਾਡੀ ਗੈਲਰੀ ਵਾਲੀ, ਅਤੇ ਗੈਲਰੀ 'ਚੋਂ ਪਿੱਛੇ ਖੇਤ ਪੈਂਦੇ ਨੇ। ਖੇਤਾਂ 'ਚੋਂ ਦੇਖੋ ਇੰਨੀ ਮਿੱਟੀ ਉੜ ਉੜ ਕੇ ਆਉਂਦੀ ਹੈ। ਇਹ ਕੱਲ੍ਹ ਖਿੜਕੀਆਂ ਸਾਫ਼ ਹੋਈਆਂ ਸੀਗੀਆਂ, ਅੱਜ ਵਿਚਾਰੀ ਮਨਪ੍ਰੀਤ ਦੁਬਾਰਾ ਫੇਰ ਲੱਗੀ ਹੋਈ ਹੈ, ਕਿਉਂਕਿ ਮਿੱਟੀ ਹੀ ਮਿੱਟੀ ਚੜ੍ਹੀ ਪਈ ਹੈ। ਪਿੱਛੇ ਖੇਤ ਪੈਂਦੇ ਨੇ, ਖੇਤਾਂ 'ਚੋਂ ਉੱਡ ਕੇ ਜਿਹੜੇ ਪਿਛਲੀ ਸਾਈਡ ਵਾਲੇ ਬੈੱਡਰੂਮ ਨੇ ਉਹਨਾਂ ਦਾ ਬੁਰਾ ਹਾਲ ਹੋ ਜਾਂਦਾ ਏ ਡੇਲੀ, ਜਿਸ ਦਿਨ ਵੀ ਹਨੇਰੀ ਆਉਂਦੀ ਹੈ। ਅਤੇ ਇੱਥੇ ਮੈਂ ਆਪਣੇ ਬੈੱਡਰੂਮ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਬੈੱਡ ਸ਼ੀਟ ਉਤਾਰ ਦਿੰਦੀ ਹਾਂ ਅਤੇ ਉਸ ਤੋਂ ਬਾਅਦ ਫੇਰ ਕਰਦੀ ਹਾਂ ਡਸਟਿੰਗ। ਬੈੱਡ ਸ਼ੀਟ ਚੇਂਜ ਕਰਨੀ ਹੈ ਮੈਂ। ਅੱਜ ਕੱਲ੍ਹ ਬੈੱਡ ਸ਼ੀਟ ਵੀ ਬਸ ਜਿਸ ਹਿਸਾਬ ਨਾਲ ਹਨੇਰੀਆਂ ਚੱਲ ਰਹੀਆਂ ਨੇ, ਦੋ ਤਿੰਨ ਦਿਨ ਮਸਾਂ ਕੱਢ ਰਹੀ ਹੈ। ਕੁਛ ਤਾਂ ਲਾਈਟ ਜਿਹੇ ਕਲਰ ਦੀ ਵਿਛੀ ਹੋਈ ਸੀ ਇਹ, ਬਾਕੀ ਅੱਜ ਡਾਰਕ ਕਲਰ ਵਾਲੀ ਬੈੱਡ ਸ਼ੀਟ ਵਿਛਾਵਾਂਗੀ ਮੈਂ। ਇੱਥੇ ਜਿਹੜੇ ਮੇਰੇ ਬੈੱਡਰੂਮ ਦੇ ਵਿੱਚ ਊਂਠ ਪਏ ਨੇ, ਇਹਨਾਂ ਦੀ ਮੈਂ ਅੱਜ ਨਹਾਈ ਨਹਾਈ ਕਰਾਉਣ ਲੱਗੀ ਹਾਂ, ਕਿਉਂਕਿ ਨਾ ਡਸਟਿੰਗ ਕਰਨ ਲੱਗੇ ਜਿਸ ਮੈਂ ਜਿਸ ਦਿਨ ਮੇਰਾ ਮੂਡ ਹੁੰਦਾ ਹੈ ਨਾ, ਫਿਰ ਤਾਂ ਮੈਂ ਏ ਟੂ ਜ਼ੈਡ ਚੀਜ਼ਾਂ ਜਿਸ ਜਿਸ ਤਰ੍ਹਾਂ ਮਤਲਬ ਕਿ ਇੰਨੀਆਂ ਨਵੀਆਂ ਕੱਢ ਦਿੰਦੀ ਹਾਂ ਕਿ ਨਵੀਆਂ ਹੀ ਆਪਾਂ ਲੈ ਕੇ ਆਏ ਹੋਣ, ਫਰੈਸ਼ ਪੀਸ ਹੋਣ। ਇਹਨਾਂ ਦੀ ਨਹਾਈ ਨਹਾਈ ਕਰਵਾ ਕੇ ਇਹਨਾਂ ਨੂੰ ਫਿਰ ਸੁਕਾ ਕੇ ਫਿਰ ਲਗਾਵਾਂਗੇ ਬੈੱਡਰੂਮ ਦੇ ਵਿੱਚ।
ਇਹ ਸਾਰਾ ਸਾਫ਼ ਕਰ ਦਿੱਤਾ ਅਤੇ ਹੁਣ ਵਾਰੀ ਆਉਂਦੀ ਹੈ ਇਹ ਊਂਠ ਲਗਾਉਣ ਦੀ। ਸਾਫ਼ ਹੋ ਗਏ ਨੇ ਨਹਾ ਕੇ। ਦੇਖੋ, ਇਹ ਇੱਦਾਂ ਲੱਗ ਰਿਹਾ ਵੀ ਅੱਜ ਹੀ ਨਿਊ ਆਪਾਂ ਫਰੈਸ਼ ਪੀਸ ਲਗਾਏ ਨੇ ਇੱਥੇ। ਮੈਨੂੰ ਇਹੋ ਜਿਹੀਆਂ ਚੀਜ਼ਾਂ ਨਾ ਬਹੁਤ ਸੋਹਣੀਆਂ ਲੱਗਦੀਆਂ ਨੇ। ਇੱਥੋਂ ਇਹ ਤੇਲ ਉਠਾ ਦਿੰਦੇ ਹਾਂ ਆਪਾਂ। ਕੁਛ ਇਸ ਤਰ੍ਹਾਂ ਦੀ ਸੈਟਿੰਗ ਕੀਤੀ ਆ। ਦੇਖੋ, ਮੈਂ ਇੱਕ ਡੋਲ ਉੱਥੇ ਰੱਖ ਦਿੱਤੀ, ਫਿਰ ਇਹ ਊਂਠ ਰੱਖੇ ਨੇ ਪੰਜ, ਉਸ ਤੋਂ ਬਾਅਦ ਇੱਕ ਡੋਲ ਇੱਧਰ ਆ ਗਈ। ਇਹ ਸਾਡਾ ਕੱਪ ਪਿਆ ਅਤੇ ਇਹ ਵਿੱਚ ਇਹ ਪੋਟ ਆ ਗਏ, ਫਲਾਵਰ ਪੋਟ, ਅਤੇ ਉੱਧਰ ਉਹ ਦੇਖੋ ਇੱਕ ਕੱਪ ਉਹ ਹੋ ਗਿਆ। ਇਹ ਕੱਪ ਹੈਗਾ ਮੇਰਾ ਅਤੇ ਸਰਦਾਰ ਜੀ ਦਾ, ਅਤੇ ਉਹ ਵਾਲਾ ਕੱਪ ਹੈਗਾ ਅਰਮਾਨ ਦਾ।
ਪਿਛਲੇ ਦੋ ਦਿਨਾਂ ਤੋਂ ਮੈਂ ਆਪਣਾ ਵਲੋਗ ਅਪਲੋਡ ਨਹੀਂ ਕਰ ਪਾਈ, because ਮੈਂ ਆਪਣੇ ਸੂਟ ਸਿਲਾਈ ਕਰ ਰਹੀ ਹਾਂ। ਮੈਂ ਨਵੇਂ ਨਵੇਂ ਸੂਟ ਜਦੋਂ ਸੀਣੇ ਹੁੰਦੇ ਨੇ, ਸਿਲਾਈ ਕਰਨੇ ਹੁੰਦੇ ਨੇ, ਮੈਨੂੰ ਇੰਨਾ ਚਾਅ ਚੜ੍ਹਿਆ ਹੁੰਦਾ ਨਾ, ਬਾਕੀ ਤੇ ਹੋਰ ਜਿਹੜੇ ਕੰਮ ਹੁੰਦੇ ਨੇ ਨਾ, ਮੈਂ ਉਹਨਾਂ ਨੂੰ ਇਗਨੋਰ ਹੀ ਕਰਕੇ ਰੱਖਦੀ ਹਾਂ, ਜਿਸ ਤਰ੍ਹਾਂ ਕਿ ਮੇਰਾ ਵਲੋਗ ਅਪਲੋਡ ਕਰਨਾ। ਪਰ ਇਹ ਇੱਕ ਡਿਊਟੀ ਹੈ, ਹੈ ਨਾ, ਤੇ ਆਪਣੀ ਡਿਊਟੀ ਤਾਂ ਆਪਾਂ ਨਿਭਾਉਣੀ ਹੀ ਹੁੰਦੀ ਹੈ। ਮੈਂ ਦੋ ਦਿਨਾਂ ਦਾ ਗੈਪ ਪਾ ਚੁੱਕੀ ਹਾਂ, ਅੱਜ ਤੀਜੇ ਦਿਨ ਦਾ ਵਲੌਗ ਅਪਲੋਡ ਕਰਨਾ ਹੀ ਕਰਨਾ ਏ। ਹੁਣ ਵੀ ਨਾ ਮੈਂ ਸ਼ਰਟ ਬਣਾ ਚੁੱਕੀ ਹਾਂ ਅਤੇ ਟਰਾਊਜ਼ਰ ਬਣਾ ਬਣਾਉਣ ਲੱਗੀ ਸੀ। ਪਹਿਲਾਂ ਸੋਚਿਆ ਚਲੋ ਵਲੌਗ ਅਪਲੋਡ ਕਰਦੇ ਹਾਂ। ਅਤੇ ਪਲੀਜ਼ ਰਿਕੁਐਸਟ ਹੈ ਮੇਰੀ ਕਿ ਜੋ ਵੀ ਭੈਣ ਭਰਾ ਮੇਰੇ ਚੈਨਲ 'ਤੇ ਨਿਊ ਆਉਂਦੇ ਨੇ, ਇੱਕ ਤਾਂ ਜੁਆਇਨ ਕਰ ਲਿਆ ਕਰੋ। ਬਗੈਰ ਸਬਸਕ੍ਰਾਈਬ ਕੀਤੇ ਤੁਸੀਂ ਵਾਚਿੰਗ ਕਰਦੇ ਹੋ, ਉਹ ਵੀ ਚੰਗੀ ਗੱਲ ਨਹੀਂ ਹੈਗੀ। ਪਲੀਜ਼ ਤੁਸੀਂ ਜੁਆਇਨ ਕਰਕੇ ਅਤੇ ਫੁੱਲ ਵਾਚ ਜ਼ਰੂਰ ਕਰਿਆ ਕਰੋ, ਹੋ ਸਕੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਹੁਣ ਤੁਹਾਨੂੰ ਆਪਾਂ ਮਿਲਾਂਗੇ ਨੈਕਸਟ ਵਲੌਗ ਦੇ ਵਿੱਚ। ਵਲੌਗ ਦੇਖੋ ਹੈ ਨਾ, ਐਡੀਟਿੰਗ ਕਰਨ ਵੱਲੋਂ ਪਿਆ ਸੀਗਾ ਵੀ ਤਾਂ ਕਰਕੇ ਮੈਂ ਵਲੌਗ ਅਪਲੋਡ ਨਹੀਂ ਕਰ ਪਾਈ ਹੈਗੀ। ਅਤੇ ਚਲੋ ਬਾਕੀ ਹੁਣ ਘੈਂਟ ਜੇ ਇੱਕ ਹੋਰ ਨਿਊ ਵਲੌਗ ਦੇ ਵਿੱਚ ਮਿਲਾਂਗੇ ਆਪਾਂ, ਤਦ ਤੱਕ ਲਈ ਬਾਏ ਬਾਏ।